ਅੱਜ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਤੋਂ 500 ਫੌਗਿੰਗ ਮਸ਼ੀਨਸ, ਜਿਹੜੀਆਂ ਕੋਈ 2500 ਪਿੰਡਾਂ ਵਿੱਚ ਬਰਸਾਤਾਂ ਕਰਕੇ, ਹੜ੍ਹਾਂ ਕਰਕੇ ਨੁਕਸਾਨ ਹੋਇਆ ਹੈ, ਉੱਥੇ ਬਹੁਤ ਬਿਮਾਰੀਆਂ ਫੈਲਣ ਦਾ ਚਾਂਸ ਹੈ, ਮੱਛਰ ਦਾ ਤੇ ਹੋਰ ਬੜਾ ਉੱਥੇ ਨੁਕਸਾਨ ਹੋ ਰਿਹਾ ਲੋਕਾਂ ਦਾ। ਤੋਂ ਅਸੀਂ 500 ਫੌਗਿੰਗ ਮਸ਼ੀਨਸ ਅਸੀਂ ਅੱਜ ਦਫ਼ਤਰ ਤੋਂ, ਅਕਾਲੀ ਦਲ ਦਫ਼ਤਰ ਰਵਾਨਾ ਕਰ ਰਹੇ ਹਾਂ ਸਾਰੇ ਉਹ ਪਿੰਡਾਂ ਵਿੱਚ। ਤੇ ਆਹ 500 ਫੌਗਿੰਗ ਮਸ਼ੀਨ ਯੂਥ ਅਕਾਲੀ ਦਲ ਦੀ ਜ਼ਿੰਮੇਵਾਰੀ ਲਾਈ ਗਈ ਹੈ ਕਿ ਹਰ ਰੋਜ਼ ਉਹਨਾਂ ਪਿੰਡਾਂ ਜਾ ਕੇ ਮਸ਼ੀਨਾਂ ਉਹਨਾਂ ਕੋਲੇ ਹੋਣਗੀਆਂ, ਉਹ 2500 ਜਿਹੜੇ ਪਿੰਡ ਹੈ ਉੱਥੇ ਹਰ ਰੋਜ਼ ਫੌਗ ਕਰਕੇ ਆਇਆ ਕਰਨਗੇ ਕਿ ਜਿਹੜੇ ਉੱਥੇ ਇਲਾਕੇ ਵਿੱਚ ਜਿਹੜੇ ਮੱਛਰ ਤੇ ਹੋਰ ਜਿਹੜਾ ਬਿਮਾਰੀਆਂ, ਉਹਦਾ ਇਫੈਕਟ ਬਿਲਕੁਲ ਖਤਮ ਹੋ ਜੇ। ਤੋਂ ਇਸ ਕਰਕੇ ਯੂਥ ਅਕਾਲੀ ਦਲ ਦਾ ਪ੍ਰਧਾਨ ਸਾਹਿਬ ਝਿੰਜਰ ਸਾਹਿਬ, ਉਹਨਾਂ ਦੀ ਮੈਂ ਡਿਊਟੀ ਲਾਈ ਹੈ ਤੇ ਅਗਲੇ 2 ਦਿਨਾਂ ਦੇ ਬਾਅਦ ਆ ਪਿੰਡਾਂ 'ਚ ਫੌਗਿੰਗ ਸ਼ੁਰੂ ਹੋ ਜੂਗੀ।